Hallelujah, hallelujah. Thank you, Lord Jesus Father. Hallelujah, hallelujah, hallelujah. ਹੇ ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਅਸੀਂ ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਆਰੇ ਪ੍ਰਭੂ ਜੀ, ਤੁਸੀਂ ਇਸ ਧਰਤੀ ਨੂੰ, ਆਕਾਸ਼ ਨੂੰ, ਸੂਰਜ, ਚੰਦ, ਤਾਰੇ, ਪੇੜ ਪੌਦੇ, ਫੁੱਲ ਫਲ, ਪੂਰੀ ਕਾਇਨਾਤ ਨੂੰ ਤੁਸੀਂ ਰਚਿਆ ਬਣਾਇਆ ਹੈ। ਮੇਰੇ ਪਰਮੇਸ਼ਵਰ, ਤੁਹਾਡੇ ਜਿਹਾ ਹੋਰ ਕੋਈ ਦੂਸਰਾ ਪਰਮੇਸ਼ਵਰ ਨਹੀਂ ਹੈ। ਮੇਰੇ ਪ੍ਰਭੂ, ਤੁਹਾਨੂੰ ਛੱਡ ਕੇ ਹੋਰ ਕੋਈ ਵੀ ਦੂਜਾ ਪਰਮੇਸ਼ਵਰ ਨਹੀਂ ਹੈ। ਮੇਰੇ ਖੁਦਾਵੰਦ ਖੁਦਾ, ਤੂੰ ਹੀ ਇੱਕਮਾਤਰ ਸੱਚਾ ਪਰਮੇਸ਼ਵਰ ਹੈ। ਮੇਰੇ ਪਿਤਾ, ਮੇਰੇ ਯਹੋਵਾ ਪਿਤਾ, ਤੁਹਾਡਾ ਵਚਨ ਦੱਸਦਾ ਆ ਕਿ ਤੁਸੀਂ ਜੋ ਸੋਚਾਂ ਸਾਡੇ ਵਿਖੇ ਸੋਚਦੇ ਜੋ, ਉਹ ਹਾਨੀ ਦੀਆਂ ਨਹੀਂ, ਉਹ ਲਾਭ ਦੀਆਂ ਨੇ ਮੇਰੇ ਪਿਤਾ, ਉਹ ਲਾਭ ਦੀਆਂ ਨੇ ਮੇਰੇ ਪਰਮੇਸ਼ਵਰ। ਉਹ ਜੀਵਨ, ਉਹ ਬਰਕਤ ਵਾਲਾ ਜੀਵਨ, ਉਹ ਆਸ਼ੀਸ਼ ਵਾਲਾ ਜੀਵਨ ਤੁਸੀਂ ਸਾਨੂੰ ਦੇ ਚੁੱਕੇ ਜੋ, ਦੇ ਚੁੱਕੇ ਜੋ ਮੇਰੇ ਪਿਤਾ। ਉਹ ਬਰਕਤ ਵਾਲਾ ਜੀਵਨ, ਉਹ ਆਸ਼ੀਸ਼ ਵਾਲਾ ਜੀਵਨ ਮੇਰੇ ਪਰਮੇਸ਼ਵਰ ਤੁਸੀਂ ਸਾਨੂੰ ਦੇ ਚੁੱਕੇ ਜੋ। ਖੁਦਾਵੰਦ ਖੁਦਾ, ਮੇਰੇ ਯਹੋਵਾ ਪਿਤਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਅੱਜ ਮੇਰੀ ਖਾਸ ਪ੍ਰਾਰਥਨਾ ਹੈ ਮੇਰੇ ਪ੍ਰਭੂ, ਉਹਨਾਂ ਭੈਣਾਂ ਦੇ ਲਈ, ਉਹਨਾਂ ਭਾਈਆਂ ਦੇ ਲਈ ਜਿਨ੍ਹਾਂ ਦੇ ਕੋਲ ਔਲਾਦ ਨਹੀਂ ਹੈ। ਖੁਦਾਵੰਦ ਖੁਦਾ, ਜਿਨ੍ਹਾਂ ਦੇ ਕੋਲ ਔਲਾਦ ਨਹੀਂ ਹੈ ਮੇਰੇ ਪਰਮੇਸ਼ਵਰ, ਮੇਰੇ ਪਿਆਰੇ ਪ੍ਰਭੂ ਜੀ, ਜਿੰਨੀਆਂ ਵੀ ਭੈਣਾਂ ਬਾਂਝਪਨ ਨੇ ਖੁਦਾਵੰਦ ਖੁਦਾ, ਅੱਜ ਤੁਸੀਂ ਉਹਨਾਂ ਦੀ ਸ਼ਰਮਿੰਦਗੀ ਨੂੰ ਦੂਰ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਉਹਨਾਂ ਦੀ ਸ਼ਰਮਿੰਦਗੀ ਨੂੰ ਦੂਰ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਮੇਰੇ ਪ੍ਰਭੂ ਜੀ, ਮੈਂ ਅੱਜ ਪ੍ਰਾਰਥਨਾ ਕਰਦਾ ਤੁਹਾਡੇ ਸਨਮੁਖ ਖੁਦਾਵੰਦ ਖੁਦਾ, ਜਿੰਨੀਆਂ ਵੀ ਭੈਣਾਂ ਨੇ ਮੇਰੇ ਪਿਤਾ, ਜਿਨ੍ਹਾਂ ਦੇ ਕੋਲ ਔਲਾਦ ਨਹੀਂ ਹੈ ਖੁਦਾਵੰਦ ਖੁਦਾ, ਅੱਜ ਤੁਸੀਂ ਖੁਦਾਵੰਦ ਖੁਦਾ ਇੱਕ ਗਰਭ ਦਾ ਫਲ ਤੁਸੀਂ ਉਹਨਾਂ ਨੂੰ ਦੇ ਚੁੱਕੇ ਜੋ, ਦੇ ਚੁੱਕੇ ਜੋ ਮੇਰੇ ਪਿਤਾ, ਕਿਉਂਕਿ ਇਹ ਤੁਹਾਡੇ ਵਾਅਦੇ ਨੇ ਖੁਦਾਵੰਦ ਖੁਦਾ, ਜੋ ਤੁਸੀਂ ਬਾਈਬਲ ਦੇ ਵਿੱਚ ਲਿਖ ਕੇ ਦਿੱਤੇ ਆ, ਲਿਖ ਕੇ ਦਿੱਤੇ ਆ ਮੇਰੇ ਪਰਮੇਸ਼ਵਰ। ਮੇਰੇ ਖੁਦਾਵੰਦ ਖੁਦਾ, ਜੋ ਚੀਜ਼ ਲਿਖ ਕੇ ਦਿੱਤੀ ਜਾਂਦੀ ਆ ਖੁਦਾਵੰਦ ਖੁਦਾ, ਮੇਰੇ ਪਿਆਰੇ ਪ੍ਰਭੂ ਜੀ, ਧਰਤੀ ਤੇ ਵੀ ਕੋਈ ਇਨਸਾਨ ਅਗਰ ਕਿਸੇ ਨੂੰ ਕੋਈ ਲਿਖਤੀ ਰੂਪ ਦੇ ਵਿੱਚ ਦੇ ਦਿੰਦਾ ਆ ਤੇ ਉਹ ਵੀ ਉਹਨੂੰ ਪੂਰਾ ਕਰਦਾ ਆ। ਜ਼ੁਬਾਨ ਦੇ ਕੇ ਤੇ ਕੋਈ ਇਨਸਾਨ ਉੱਤੋਂ ਮੁੱਕਰ ਸਕਦਾ ਵਾ, ਲੇਕਿਨ ਜੋ ਲਿਖਤੀ ਵੀ ਰੂਪ ਦੇ ਵਿੱਚ ਦੇ ਦਿੰਦਾ ਵਾ, ਉਹਦੇ ਤੋਂ ਇਨਸਾਨ ਵੀ ਨਹੀਂ ਮੁੱਕਰਦਾ। ਤੇ ਨਿਸ਼ਚੇ ਪਿਤਾ, ਇੱਥੇ ਤੇ ਤੁਸੀਂ ਸਾਕਸ਼ਾਤ ਆਪ ਜੋ, ਜਿਨ੍ਹਾਂ ਨੇ ਇਸ ਧਰਤੀ ਨੂੰ, ਆਕਾਸ਼ ਨੂੰ, ਪੇੜ ਪੌਦੇ, ਹਰ ਇੱਕ ਚੀਜ਼ ਨੂੰ, ਪੂਰੀ ਕਾਇਨਾਤ ਨੂੰ ਬਣਾਇਆ ਆ। ਤੇ ਪ੍ਰਭੂ ਜੀ, ਤੁਹਾਡੇ ਵਾਅਦੇ ਆ ਜੋ ਤੁਸੀਂ ਬਾਈਬਲ ਦੇ ਵਿੱਚ ਲਿਖ ਕੇ ਦਿੱਤੇ ਆ, ਸਾਡੇ ਨਾਲ ਕੀਤੇ ਆ। ਤੇ ਖੁਦਾਵੰਦ ਖੁਦਾ, ਜੋ ਵਾਅਦਿਆਂ ਨੂੰ ਮੈਂ ਤੁਹਾਡੇ ਸਨਮੁਖ ਰੱਖਦਾ ਆ ਮੇਰੇ ਪਿਤਾ, ਤੁਸੀਂ ਉਹਨਾਂ ਵਾਅਦਿਆਂ ਦੇ ਅਨੁਸਾਰ ਮੇਰੇ ਪਰਮੇਸ਼ਵਰ ਜੀ ਉਹਨਾਂ ਭੈਣਾਂ ਨੂੰ ਉਹ ਗਰਭ ਦਾ ਫਲ ਦੇ ਚੁੱਕੇ ਜੋ, ਦੇ ਚੁੱਕੇ ਜੋ ਮੇਰੇ ਪਿਤਾ।
ਦੇ ਚੁੱਕੇ ਜੋ। ਖੁਦਾਵੰਦ ਖੁਦਾ, ਜਿਵੇਂ ਯੂਹੰਨਾ ਦੀ ਬੁੱਕ ਦੇ ਵਿੱਚ ਯੂਹੰਨਾ ਪੰਦਰਾਂ ਪੰਜ ਦੀ ਪੰਦਰਾਂ ਦੇ ਵਿੱਚ ਲਿਖਿਆ ਆ ਮੇਰੇ ਪਰਮੇਸ਼ਵਰ ਜੀ ਕਿ ਜੋ ਵੀ ਕੋਈ ਤੁਹਾਡੀ ਇੱਛਾ ਦੇ ਅਨੁਸਾਰ ਮੰਗਦਾ ਆ, ਖੁਦਾਵੰਦ ਖੁਦਾ, ਜੋ ਵੀ ਕੋਈ ਖੁਦਾਵੰਦ ਖੁਦਾ ਉਹ ਇੱਛਾ ਦੇ ਅਨੁਸਾਰ ਮੰਗਦਾ ਆ ਤੇ ਨਿਸ਼ਚੈ ਤੁਸੀਂ ਉਹਦੀ ਸੁਣਦੇ ਜੋ, ਸੁਣਦੇ ਜੋ ਮੇਰੇ ਪ੍ਰਭੂ ਜੀ। ਨਿਸ਼ਚੈ ਮੇਰੇ ਪਿਆਰੇ ਪ੍ਰਭੂ ਜੀ, ਜਿਹੜੇ ਵੀ ਭੈਣਾਂ ਦੇ ਕੋਲ ਬੱਚੇ ਨਹੀਂ ਆ ਮੇਰੇ ਪ੍ਰਭੂ ਜੀ, ਜਿੰਨਾ ਵੀ ਖੁਦਾਵੰਦ ਖੁਦਾ ਮਾਪਿਆਂ ਦੇ ਕੋਲ ਬੱਚੇ ਨਹੀਂ ਆ, ਤੁਸੀਂ ਮੇਰੇ ਪਿਤਾ ਉਹਨਾਂ ਨੂੰ ਉਹ ਬੱਚੇ ਦੀ ਬਲੈਸਿੰਗ ਦੇ ਚੁੱਕੇ ਜੋ, ਦੇ ਚੁੱਕੇ ਜੋ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਵਾ ਕਿ ਜੋ ਕੋਈ ਇੱਛਾ ਦੇ ਅਨੁਸਾਰ ਮੰਗਦਾ ਆ ਤੇ ਤੁਸੀਂ ਉਹਨੂੰ ਪੂਰਾ ਕਰਦੇ ਜੋ, ਤੁਸੀਂ ਉਹਦੀ ਦੁਆ ਨੂੰ, ਪ੍ਰਾਰਥਨਾ ਨੂੰ ਸੁਣਦੇ ਜੇ, ਉਹਨੂੰ ਪੂਰਾ ਕਰਦੇ ਜੇ। ਮੇਰੇ ਪ੍ਰਭੂ ਜੀ, ਤੁਹਾਡਾ ਵਚਨ ਦੇ ਵਿੱਚ ਲਿਖਿਆ ਵਾ, ਜ਼ਬੂਰ ਦੇ ਵਿੱਚ ਲਿਖਿਆ ਵਾ, ਭਜਨ ਸਹਿਤਾ ਇੱਕ ਸੌ ਸਤਾਈ ਦੀ ਤਿੰਨ ਵਿੱਚ ਜਿਵੇਂ ਪ੍ਰਭੂ ਜੀ ਲਿਖਿਆ ਵਾ ਕਿ ਲੜਕੇ ਯਹੋਵਾ ਦੀ ਵੱਲੋਂ ਦਿੱਤਾ ਹੋਇਆ ਭਾਗ ਵਾ, ਗਰਭ ਦਾ ਫਲ ਪ੍ਰਭੂ ਤੇਰੀ ਵੱਲੋਂ ਆ। ਤੇ ਨਿਸ਼ਚੈ ਮੇਰੇ ਪਿਤਾ ਇਸ ਵਚਨ ਦੇ ਅਨੁਸਾਰ ਮੇਰੇ ਪਰਮੇਸ਼ਵਰ ਜੀ, ਇਸ ਵਚਨ ਦੇ ਅਨੁਸਾਰ ਅੱਜ ਮੇਰੇ ਪਿਤਾ ਤੁਸੀਂ ਉਹਨਾਂ ਭੈਣਾਂ ਨੂੰ ਇਹ ਗਰਭ ਦਾ ਫਲ ਦੇ ਚੁੱਕੇ ਜੋ, ਦੇ ਚੁੱਕੇ ਜੋ ਮੇਰੇ ਪਿਤਾ, ਇਹ ਗਰਭ ਦਾ ਫਲ ਖੁਦਾਵੰਦ ਖੁਦਾ ਤੁਸੀਂ ਦੇ ਚੁੱਕੇ ਜੋ, ਦੇ ਚੁੱਕੇ ਜੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ। ਤੁਹਾਡਾ ਵਚਨ ਦੱਸਦਾ ਆ ਪ੍ਰਭੂ, ਭਜਨ ਸਹਿਤਾ ਦੇ ਵਿੱਚ ਹੀ ਲਿਖਿਆ ਆ ਮੇਰੇ ਪ੍ਰਭੂ ਜੀ ਚੌਂਤੀ ਦੀ ਚਾਰ ਦੇ ਵਿੱਚ, ਪੰਜ ਦੇ ਵਿੱਚ ਕਿ ਜੋ ਵੀ ਕੋਈ ਤੁਹਾਡੇ ਕੋਲ ਗਿਆ ਪ੍ਰਭੂ, ਤੁਹਾਡੇ ਕੋਲ ਗਿਆ ਤੇ ਤੁਸੀਂ ਉਹਦੀ ਝੱਟ ਸੁਣ ਲਈ ਸੀ ਮੇਰੇ ਪਿਤਾ। ਅਸੀਂ ਵੀ ਅੱਜ ਇਸੇ ਰੀਤੀ ਦੇ ਨਾਲ ਇਹ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ ਅਸੀਂ ਵੀ ਤੁਹਾਡੇ ਕੋਲ ਆਏ ਹਾਂ ਤੇ ਤੁਸੀਂ ਸਾਡੀ ਇਸ ਬੇਨਤੀ ਨੂੰ, ਪ੍ਰਾਰਥਨਾ ਨੂੰ ਸੁਣ ਲਿਆ ਵਾ, ਸੁਣ ਲਿਆ ਆ ਮੇਰੇ ਪਰਮੇਸ਼ਵਰ ਜੀ, ਤੁਸੀਂ ਇਹਨੂੰ ਪੂਰਾ ਕਰ ਦਿੱਤਾ ਆ। ਪ੍ਰਭੂ ਜੀ, ਤੁਸੀਂ ਇਸ ਦੁਆ ਨੂੰ, ਪ੍ਰਾਰਥਨਾ ਨੂੰ ਸੁਣ ਚੁੱਕੇ ਜੋ, ਤੁਸੀਂ ਇਹਨੂੰ ਪੂਰਾ ਕਰ ਚੁੱਕੇ ਜੋ। ਖੁਦਾਵੰਦ ਖੁਦਾ ਉਹਨਾਂ ਭੈਣਾਂ ਨੂੰ ਬੱਚੇ ਦੀ ਬਲੈਸਿੰਗ ਤੁਸੀਂ ਦੇ ਚੁੱਕੇ ਜੋ, ਦੇ ਚੁੱਕੇ ਜੋ ਖੁਦਾਵੰਦ ਖੁਦਾ। ਤੁਹਾਡਾ ਵਾਅਦਾ ਆ ਮੇਰੇ ਪਰਮੇਸ਼ਵਰ ਜੀ, ਜਿਵੇਂ ਕੂਚ ਦੀ ਕਿਤਾਬ ਦੇ ਵਿੱਚ ਵੀ ਤੁਸੀਂ ਲਿਖ ਕੇ ਦਿੱਤਾ ਵਾ, ਤੇਈ ਦੀ ਛੱਬੀ ਦੇ ਵਿੱਚ ਲਿਖ ਕੇ ਦਿੱਤਾ ਆ ਕਿ ਹੁਣ ਕਿਸੇ ਦਾ ਵੀ ਗਰਭ ਨਹੀਂ ਡਿੱਗੇਗਾ, ਕੋਈ ਬਾਂਝ ਨਹੀਂ ਰਵੇਗੀ। ਖੁਦਾਵੰਦ ਖੁਦਾ, ਇਸ ਵਚਨ ਦੇ ਅਨੁਸਾਰ ਮੈਂ ਮੰਗਦਾ ਆ ਪ੍ਰਭੂ, ਜਿਹੜਿਆਂ ਵੀ ਭੈਣਾਂ ਦੇ ਗਰਭ ਡਿੱਗ ਗਏ ਸੀ ਖੁਦਾਵੰਦ ਖੁਦਾ, ਅੱਜ ਤੋਂ ਹੀ ਤੁਸੀਂ ਉਹਨਾਂ ਨੂੰ ਬਲੈਸ ਕਰ ਚੁੱਕੇ ਜੋ, ਬਲੈਸ ਕਰ ਚੁੱਕੇ ਜੋ, ਆਸ਼ੀਸ਼ਿਤ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਇਸ ਵਚਨ ਦੇ ਅਨੁਸਾਰ ਇਹ ਬਲੈਸਿੰਗ, ਇਹ ਆਸ਼ੀਸ਼ ਤੁਸੀਂ ਉਹਨਾਂ ਨੂੰ ਦੇ ਚੁੱਕੇ ਜੋ, ਦੇ ਚੁੱਕੇ ਜੋ, ਕਿਉਂਕਿ ਤੁਹਾਡੇ ਹੀ ਵਚਨ 'ਚ ਲਿਖਿਆ ਆ ਮੇਰੇ ਪ੍ਰਭੂ, ਤੁਹਾਡੇ ਇਸ ਵਚਨ ਦੇ ਵਿੱਚ ਲਿਖਿਆ ਆ ਕਿ ਹੁਣ ਕਿਸੇ ਦਾ ਗਰਭ ਨਹੀਂ ਡਿੱਗੇਗਾ, ਕੋਈ ਵੀ ਇਸਤਰੀ ਬਾਂਝ ਨਹੀਂ ਰਹੇਗੀ।
ਮੇਰੇ ਪ੍ਰਭੂ ਜੀ, ਇਸ ਵਚਨ ਦੇ ਅਨੁਸਾਰ ਤੁਸੀਂ ਅੱਜ ਹਰੇਕ ਦੇ ਜੀਵਨ ਦੇ ਵਿੱਚੋਂ ਉਸ ਬਾਂਝਪਨ ਨੂੰ ਖਤਮ ਕਰ ਚੁੱਕੇ ਜੋ, ਇਸ ਸ਼ਰਮਿੰਦਗੀ ਨੂੰ ਖਤਮ ਕਰ ਚੁੱਕੇ ਜੋ, ਕਰ ਚੁੱਕੇ ਜੋ ਪ੍ਰਭੂ, ਕਰ ਚੁੱਕੇ ਜੋ। ਮੇਰੀ ਦੁਆ ਆ, ਮੇਰੀ ਪ੍ਰਾਰਥਨਾ ਹੈ ਉਹਨਾਂ ਭੈਣਾਂ ਦੇ ਲਈ ਪ੍ਰਭੂ, ਇਸ ਵਚਨ ਦੇ ਅਨੁਸਾਰ ਪ੍ਰਭੂ ਜੀ ਤੁਸੀਂ ਉਹਨਾਂ ਦੀ ਸ਼ਰਮਿੰਦਗੀ ਨੂੰ ਖਤਮ ਕਰ ਚੁੱਕੇ ਜੋ, ਖਤਮ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਮੈਂ ਤੁਹਾਡਾ ਧੰਨ ਧੰਨਵਾਦ ਕਰਦਾ ਹਾਂ। ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਮੇਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦਾ ਹਾਂ। ਖੁਦਾਵੰਦ ਖੁਦਾ, ਮੇਰੇ ਯਹੋਵਾ ਪਿਤਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਤੁਹਾਡੇ ਵਚਨ ਦੇ ਵਿੱਚ ਹੀ ਲਿਖਿਆ ਵਾ, ਭਜਨ ਸਹਾਇਤਾ ਇੱਕ ਸੌ ਤੇਰਾਂ ਦੀ ਨੌ ਦੇ ਵਿੱਚ, ਜ਼ਬੂਰ ਦੇ ਵਿੱਚ ਲਿਖਿਆ ਖੁਦਾਵੰਦ ਖੁਦਾ ਇੱਕ ਸੌ ਤੇਰਾਂ ਦੀ ਨੌ ਦੇ ਵਿੱਚ ਕਿ ਉਹ ਬੇ ਔਲਾਦ ਔਰਤ ਦਾ ਘਰ ਵਸਾਉਂਦਾ ਤੇ ਉਹਨੂੰ ਮਾਂ ਬਣਾਉਂਦਾ ਆ। ਮੇਰੇ ਪਰਮੇਸ਼ਵਰ ਜੀ, ਇਸ ਵਚਨ ਦੇ ਅਨੁਸਾਰ ਖੁਦਾਵੰਦ ਖੁਦਾ, ਜਿਵੇਂ ਤੇਰੇ ਵਚਨ ਦੇ ਵਿੱਚ ਲਿਖਿਆ ਵਾ ਕਿ ਤੁਸੀਂ ਬੇ ਔਲਾਦ ਔਰਤ ਦਾ ਘਰ ਵਸਾਉਂਦੇ ਜੋ ਤੇ ਉਹਨੂੰ ਮਾਂ ਬਣਾਉਂਦੇ ਜੋ, ਉਹ ਮਾਂ ਦਾ ਆਨੰਦ ਉਹਦੇ ਜੀਵਨ 'ਚ ਆ ਜਾਂਦਾ ਆ। ਤੇ ਮੇਰੇ ਪ੍ਰਭੂ ਜੀ, ਇਸ ਵਚਨ ਦੇ ਅਨੁਸਾਰ ਵੀ ਖੁਦਾਵੰਦ ਖੁਦਾ, ਜਿਹੜੀਆਂ ਵੀ ਭੈਣਾਂ ਬੇਔਲਾਦ ਆ, ਜਿਨ੍ਹਾਂ ਦੇ ਕੋਲ ਬੱਚੇ ਨਹੀਂ ਆ, ਉਹ ਬੱਚੇ ਦੇ ਸੁੱਖ ਨੂੰ ਪਾਉਣਾ ਚਾਹੁੰਦੀਆਂ ਨੇ, ਖੁਦਾਵੰਦ ਖੁਦਾ ਅੱਜ ਇਹ ਸੁੱਖ ਉਹਨਾਂ ਦੀ ਝੋਲੀ 'ਚ ਪਾ ਚੁੱਕੇ ਜੋ। ਅੱਜ ਇਹ ਸੁੱਖ ਤੁਸੀਂ ਉਹਨਾਂ ਦੀ ਝੋਲੀ 'ਚ ਪਾ ਚੁੱਕੇ ਜੋ, ਪਾ ਚੁੱਕੇ ਜੋ ਮੇਰੇ ਪ੍ਰਭੂ ਜੀ, ਪਾ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਪ੍ਰਭੂ ਜੀ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਮੇਰੀ ਦੁਆ, ਮੇਰੀ ਪ੍ਰਾਰਥਨਾ ਹੀ ਅੱਜ ਇਸੇ ਗੱਲ ਦੇ ਲਈ ਹੈ ਪਰਮੇਸ਼ਵਰ ਜੀ। ਪ੍ਰਭੂ ਜੀ, ਮੇਰੀ ਅੱਜ ਪ੍ਰਾਰਥਨਾ ਇਸੇ ਗੱਲ ਦੇ ਲਈ ਹੈ ਖੁਦਾਵੰਦ ਖੁਦਾ ਜੀ ਕਿ ਜਿੰਨੀਆਂ ਵੀ ਭੈਣਾਂ ਦੇ ਜੀਵਨ ਦੇ ਵਿੱਚ ਬਾਂਝਪਨ ਸੀ, ਅੱਜ ਉਹ ਖਤਮ ਹੋ ਗਿਆ, ਅੱਜ ਉਹ ਖਤਮ ਹੋ ਗਿਆ, ਅੱਜ ਉਹ ਖਤਮ ਹੋ ਗਿਆ। ਇਹ ਸ਼ਰਮਿੰਦਗੀ ਜਾਂਦੀ ਰਹੀ ਆ, ਇਹ ਸ਼ਰਮਿੰਦਗੀ ਜਾਂਦੀ ਰਹੀ ਆ ਮੇਰੇ ਪ੍ਰਭੂ, ਇਹ ਸ਼ਰਮਿੰਦਗੀ ਜਾਂਦੀ ਰਹੀ ਆ ਖੁਦਾਵੰਦ ਖੁਦਾ, ਇਹ ਸ਼ਰਮਿੰਦਗੀ ਜਾਂਦੀ ਰਹੀ ਆ ਮੇਰੇ ਪ੍ਰਭੂ ਜੀ। ਇੱਕ ਸੌ ਸਤਾਈ ਦੀ ਤਿੰਨ ਦੇ ਵਿੱਚ ਵੀ ਲਿਖਿਆ ਵਾ, ਲਿਖਿਆ ਆ ਕਿ ਬੱਚੇ ਯਹੋਵਾ ਦੀ ਵੱਲੋਂ ਮਿਰਾਸ ਆ, ਗਰਭ ਦਾ ਫਲ ਆ, ਇੱਕ ਆਸ਼ੀਸ਼ ਤੁਹਾਡੀ ਵੱਲੋਂ ਆ। ਪ੍ਰਭੂ ਜੀ, ਸੱਚਮੁੱਚ ਇਹ ਵਚਨ ਦੇ ਅਨੁਸਾਰ ਵੀ ਪ੍ਰਭੂ ਤੂੰ ਆਪਣੀਆਂ ਬੇਟੀਆਂ ਨੂੰ ਇਹ ਗਰਭ ਦਾ ਫਲ ਦੇ ਚੁੱਕਾ ਵਾ। ਇਹ ਇੱਕ ਆਸ਼ੀਸ਼ ਆ ਜੋ ਤੇਰੀ ਵੱਲੋਂ ਆ ਪ੍ਰਭੂ ਜੀ, ਇਹ ਇੱਕ ਆਸ਼ੀਸ਼ ਆ ਜੋ ਤੇਰੀ ਵੱਲੋਂ ਆ। ਇਸ ਵਚਨ ਦੇ ਅਨੁਸਾਰ ਵੀ ਪ੍ਰਭੂ ਜੀ ਅੱਜ ਤੁਸੀਂ ਇਹਨਾਂ ਭੈਣਾਂ ਨੂੰ ਗਰਭ ਦਾ ਫਲ ਦੇ ਚੁੱਕੇ ਜੋ, ਕਿਉਂਕਿ ਇਹ ਮਿਰਾਸ ਤੁਹਾਡੀ ਵੱਲੋਂ ਆ, ਇਹ ਬੱਚੇ ਯਹੋਵਾ ਦੀ ਵੱਲੋਂ ਮਿਰਾਸ ਆ। ਇਹ ਤੁਹਾਡੇ ਵਚਨ ਦੇ ਵਿੱਚ ਲਿਖਿਆ ਵਾ। ਇਹ ਮਿਰਾਸ ਤੁਸੀਂ ਇਹਨਾਂ ਦੀਆਂ ਜੀਵਨਾਂ ਦੇ ਵਿੱਚ ਦੇ ਚੁੱਕੇ ਜੋ, ਇਹ ਭੈਣਾਂ ਨੂੰ ਇਹ ਵੱਡਾ ਫਲ ਤੁਸੀਂ ਦੇ ਚੁੱਕੇ ਜੋ।
ਇਹ ਤੁਹਾਡੀ ਵੱਲੋਂ ਇੱਕ ਆਸ਼ੀਸ਼ ਆ ਪ੍ਰਭੂ, ਇਹ ਤੁਹਾਡੀ ਵੱਲੋਂ ਇੱਕ ਆਸ਼ੀਸ਼ ਆ। ਇਹ ਆਸ਼ੀਸ਼ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਪ੍ਰਗਟ ਹੋ ਚੁੱਕੀ ਆ, ਪ੍ਰਗਟ ਹੋ ਚੁੱਕੀ ਆ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੈਂ ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਖੁਦਾਵੰਦ ਖੁਦਾ, ਹਰੇਕ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਖੁਦਾਵੰਦ ਖੁਦਾ ਜੀ, ਜਿਵੇਂ ਗਲਾਤੀਆਂ ਦੇ ਵਿੱਚ ਵੀ ਲਿਖਿਆ ਵਾ, ਤਿੰਨ ਦੀ ਉਨੱਤੀ ਦੇ ਵਿੱਚ ਲਿਖਿਆ ਵਾ ਕਿ ਜੇ ਤੁਸੀਂ ਮਸੀਹ ਦੇ ਹੋ ਤੇ ਅਬਰਾਹਮ ਦੀ ਅੰਸ਼ ਅਤੇ ਵਾਅਦੇ ਦੇ ਅਨੁਸਾਰ ਵਾਰਿਸ ਵੀ ਹੋ, ਵਾਰਿਸ ਵੀ ਹੋ। ਖੁਦਾਵੰਦ ਖੁਦਾ, ਜਿਵੇਂ ਅਬਰਾਹਮ ਦੇ ਜੀਵਨ ਦੇ ਵਿੱਚ ਤੁਸੀਂ ਅੰਸ਼ ਨੂੰ ਵਧਾਇਆ, ਖੁਦਾਵੰਦ ਖੁਦਾ ਉਹਦੇ ਜੀਵਨ ਦੇ ਵਿੱਚ ਵਾਅਦਾ ਕੀਤਾ, ਅੱਜ ਪਿਤਾ ਸਾਡੇ ਜੀਵਨਾਂ ਦੇ ਵਿੱਚ ਵੀ ਸੇਮ ਤੁਸੀਂ ਉਸ ਵਾਅਦੇ ਨੂੰ ਪੂਰਾ ਕਰ ਚੁੱਕੇ ਜੋ, ਪੂਰਾ ਕਰ ਚੁੱਕੇ ਜੋ ਖੁਦਾਵੰਦ ਖੁਦਾ, ਪੂਰਾ ਕਰ ਚੁੱਕੇ ਜੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ। ਉਤਪਤੀ ਉਨੱਤੀ ਦੀ ਇੱਕੀ ਦੇ ਵਿੱਚ ਵੀ ਪਰਮੇਸ਼ਵਰ ਜੀ, ਜਿਵੇਂ ਅਸੀਂ ਦੇਖਿਆ ਵਾ ਕਿ ਲਿਆ ਨੂੰ ਤੁਸੀਂ ਤੁੱਛ ਜਾਣੀ ਗਈ, ਪਰ ਤੁਸੀਂ ਉਹਦੀ ਕੁੱਖ ਨੂੰ ਖੋਲਿਆ। ਲਿਆ ਤੁੱਛ ਜਾਣੀ ਗਈ, ਪਰ ਪ੍ਰਭੂ ਤੁਸੀਂ ਉਹਦੀ ਕੁੱਖ ਨੂੰ ਖੋਲਿਆ। ਅੱਜ ਮੇਰੇ ਪਿਤਾ ਜਿੰਨੀਆਂ ਵੀ ਭੈਣਾਂ ਦੀ ਕੁੱਖ ਬੰਦ ਆ ਖੁਦਾਵੰਦ ਖੁਦਾ, ਉਹਨਾਂ ਦੀ ਕੁੱਖ ਨੂੰ ਤੁਸੀਂ ਖੋਲ ਚੁੱਕੇ ਜੋ, ਸ਼ੈਤਾਨ ਨੂੰ, ਨੈਗੇਟਿਵਿਟੀ ਨੂੰ ਖਤਮ ਕਰ ਚੁੱਕੇ ਜੋ, ਉਹਦੇ ਪ੍ਰਭਾਵ ਨੂੰ ਖਤਮ ਕਰ ਚੁੱਕੇ ਜੋ। ਲਿਆ ਦੀ ਤਰ੍ਹਾਂ ਸਭ ਭੈਣਾਂ ਦੀ ਕੁੱਖ ਨੂੰ ਖੋਲ ਚੁੱਕੇ ਜੋ, ਖੋਲ ਚੁੱਕੇ ਜੋ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਮੇਰੇ ਪਿਆਰੇ ਪ੍ਰਭੂ ਜੀ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਇਹਨਾਂ ਵਚਨਾਂ ਦੇ ਅਨੁਸਾਰ ਜੋ ਤੁਸੀਂ ਲਿਖ ਕੇ ਦਿੱਤੇ ਆ, ਜੋ ਤੁਸੀਂ ਲਿਖ ਕੇ ਦਿੱਤੇ ਆ ਪਿਤਾ, ਤੁਸੀਂ ਆਪਣੇ ਵਾਅਦੇ ਨੂੰ ਪੂਰਾ ਕਰ ਚੁੱਕੇ ਜੋ, ਪੂਰਾ ਕਰ ਚੁੱਕੇ ਜੋ ਪ੍ਰਭੂ ਜੀ, ਪੂਰਾ ਕਰ ਚੁੱਕੇ ਜੋ ਖੁਦਾਵੰਦ ਖੁਦਾ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਸੀਂ ਉਤਪਤੀ ਇੱਕ ਦੀ ਅਠਾਈ ਦੇ ਵਿੱਚ ਵੀ ਲਿਖਿਆ ਵਾ, ਇਹ ਤੁਹਾਡਾ ਵਾਅਦਾ ਵਾ, ਤੁਸੀਂ ਆਪ ਆਸ਼ੀਸ਼ ਦਿੱਤੀ ਆ ਕਿ ਫਲੋ ਅਤੇ ਵਧੋ। ਇਸ ਲਈ ਤੁਹਾਡੀ ਉਸ ਆਸ਼ੀਸ਼ ਦੇ ਅਨੁਸਾਰ ਅਸੀਂ ਮੰਗਦੇ ਹਾਂ ਖੁਦਾਵੰਦ ਖੁਦਾ, ਤੁਹਾਡੀ ਉਸ ਆਸ਼ੀਸ਼ ਦੇ ਅਨੁਸਾਰ ਮੇਰੇ ਪ੍ਰਭੂ ਜੀ ਅਸੀਂ ਮੰਗਦੇ ਹਾਂ। ਤੁਸੀਂ ਖੁਦਾਵੰਦ ਖੁਦਾ ਮੇਰੇ ਪ੍ਰਭੂ ਜੀ ਸਾਡੀ ਉਸ ਆਸ ਨੂੰ ਪੂਰਾ ਕਰ ਚੁੱਕੇ ਜੋ, ਪੂਰਾ ਕਰ ਚੁੱਕੇ ਜੋ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਇਸ ਵਚਨ ਦੇ ਅਨੁਸਾਰ ਜੋ ਤੁਸੀਂ ਆਪ ਕਿਹਾ ਵਾ, ਫਲੋ ਅਤੇ ਵਧੋ, ਇਸ ਲਈ ਪ੍ਰਭੂ ਜੀ ਤੁਹਾਡੀ ਇਸ ਆਸ਼ੀਸ਼ ਦੇ ਅਨੁਸਾਰ ਅਸੀਂ ਮੰਗਦੇ ਹਾਂ, ਮੰਗਦੇ ਹਾਂ ਖੁਦਾਵੰਦ ਖੁਦਾ ਕਿ ਉਹ ਗਰਭ ਦਾ ਫਲ ਤੁਸੀਂ ਉਹਨਾਂ ਭੈਣਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਦੇ ਚੁੱਕੇ ਜੋ, ਦੇ ਚੁੱਕੇ ਜੋ ਮੇਰੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ। ਮੇਰੇ ਪਿਆਰੇ ਪਰਮੇਸ਼ਵਰ ਜੀ, ਮੇਰੇ ਯਹੋਵਾ ਪਰਮੇਸ਼ਵਰ ਜੀ, ਜਿਵੇਂ ਤੁਸੀਂ ਹੰਨਾ ਦੀ ਪ੍ਰਾਰਥਨਾ ਨੂੰ ਸੁਣਿਆ, ਅੱਜ ਇਸ ਸਮੇਂ ਦੇ ਵਿੱਚ ਮੇਰੇ ਪ੍ਰਭੂ ਜੀ, ਤੁਸੀਂ ਇਹਨਾਂ ਸਭ ਭੈਣਾਂ ਦੀ ਪ੍ਰਾਰਥਨਾ ਨੂੰ ਸੁਣ ਚੁੱਕੇ ਜੋ, ਸੁਣ ਚੁੱਕੇ ਜੋ, ਇਹਨਾਂ ਸਭ ਭੈਣਾਂ ਦੀਆਂ ਦੁਆਵਾਂ ਨੂੰ, ਪ੍ਰਾਰਥਨਾਵਾਂ ਨੂੰ ਸੁਣ ਚੁੱਕੇ ਜੋ। ਜਿਵੇਂ ਤੁਸੀਂ ਹੰਨਾ ਦੀ ਦੁਆ ਨੂੰ ਫਲ ਲਗਾਇਆ ਪ੍ਰਭੂ, ਅੱਜ ਇਹਨਾਂ ਭੈਣਾਂ ਦੇ ਜੀਵਨਾਂ 'ਚ ਵੀ ਇਹ ਵੱਡੇ ਫਲ ਨੂੰ ਦੇ ਚੁੱਕੇ ਜੋ, ਦੇ ਚੁੱਕੇ ਜੋ। ਖੁਦਾਵੰਦ ਖੁਦਾ, ਇਹ ਫਲ ਨੂੰ ਤੁਸੀਂ ਦੇ ਚੁੱਕੇ ਜੋ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਹਾਂ ਖੁਦਾਵੰਦ ਖੁਦਾ, ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ, ਧੰਨਵਾਦ ਕਰਦਾ ਹਾਂ ਮੇਰੇ ਯਹੋਵਾ ਪਿਤਾ ਜੀ। Hallelujah, hallelujah, hallelujah. ਮੇਰੇ ਖੁਦਾਵੰਦ ਖੁਦਾ ਜੀ, ਜਿਵੇਂ ਤੁਸੀਂ ਉਤਪਤੀ ਪੱਚੀ ਦੀ ਇੱਕੀ ਦੇ ਵਿੱਚ ਵੀ ਲਿਖਿਆ ਆ ਪਿਆਰੇ ਪ੍ਰਭੂ ਜੀ, ਜਿਸ ਤਰ੍ਹਾਂ ਇਸਹਾਕ ਨੇ ਆਪਣੀ ਪਤਨੀ ਦੇ ਲਈ ਪ੍ਰਾਰਥਨਾ ਕੀਤੀ ਤੇ ਉਸ ਦੀ ਪ੍ਰਾਰਥਨਾ ਸੁਣੀ ਗਈ ਤੇ ਉਹ ਗਰਭਵਤੀ ਹੋਈ, ਅੱਜ ਵੀ ਪਰਮੇਸ਼ਵਰ ਜੀ ਤੁਸੀਂ ਉਹੀ ਪਰਮੇਸ਼ਵਰ ਹੋ, ਤੁਸੀਂ ਉਹੀ ਤਾਕਤ ਦੇ, ਉਹੀ ਕੂਵਤ ਦੇ ਮਾਲਕ ਜੋ ਖੁਦਾਵੰਦ ਖੁਦਾ ਜੀ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਵੀ ਤੁਸੀਂ ਉਹ ਸਭ ਭੈਣਾਂ ਦੀ, ਉਹਨਾਂ ਭਰਾਵਾਂ ਦੀ ਖੁਦਾਵੰਦ ਖੁਦਾ ਜੋ ਬੱਚੇ ਦੀ ਆਸ਼ੀਸ਼ ਚਾਹੁੰਦੇ ਆ, ਪ੍ਰਭੂ ਤੁਸੀਂ ਸਭਨਾਂ ਦੀ ਪ੍ਰਾਰਥਨਾ ਨੂੰ ਸੁਣ ਚੁੱਕੇ ਜੋ, ਸੁਣ ਚੁੱਕੇ ਜੋ ਖੁਦਾਵੰਦ ਖੁਦਾ। ਜਿਵੇਂ ਤੁਸੀਂ ਇਸਹਾਕ ਦੀ ਪ੍ਰਾਰਥਨਾ ਨੂੰ ਸੁਣਿਆ, ਉਤਪਤੀ ਪੱਚੀ ਦੀ ਇੱਕੀ ਦੇ ਵਿੱਚ ਮੇਰੇ ਪ੍ਰਭੂ ਲਿਖਿਆ ਆ ਕਿ ਤੁਸੀਂ ਇਸਹਾਕ ਦੀ ਪ੍ਰਾਰਥਨਾ ਨੂੰ ਸੁਣਿਆ, ਤੇ ਅੱਜ ਪਿਤਾ ਤੁਸੀਂ ਉਹਨਾਂ ਸਭ ਭੈਣਾਂ ਦੀ, ਭਰਾਵਾਂ ਦੀ ਪ੍ਰਾਰਥਨਾ ਨੂੰ ਵੀ ਸੁਣ ਚੁੱਕੇ ਜੋ, ਉਸ ਦੁਆ ਨੂੰ ਸੁਣ ਚੁੱਕੇ ਜੋ ਪ੍ਰਭੂ, ਤੁਸੀਂ ਉਹਨਾਂ ਨੂੰ ਇਹ ਗਰਭ ਦਾ ਫਲ ਦੇ ਚੁੱਕੇ ਜੋ, ਦੇ ਚੁੱਕੇ ਜੋ ਪ੍ਰਭੂ ਜੀ, ਦੇ ਚੁੱਕੇ ਜੋ, ਦੇ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਿਵੇਂ ਬਿਵਸਥਾ ਸਾਰ ਦੇ ਵਿੱਚ ਵੀ ਲਿਖਿਆ ਹੈ ਪ੍ਰਭੂ, ਸੱਤ ਦੀ ਚੌਦਾਂ ਦੇ ਵਿੱਚ ਪਰਮੇਸ਼ਵਰ ਜੀ ਲਿਖਿਆ ਕਿ ਹੇ ਸਾਰੇ ਲੋਕੋ, ਤੁਸੀਂ ਮੁਬਾਰਕ ਹੋਵੋਗੇ ਅਤੇ ਕੋਈ ਵੀ ਬੇ ਔਲਾਦ ਨਾ ਰਹੇਗਾ। ਇਸ ਵਚਨ ਦੇ ਅਨੁਸਾਰ ਵੀ ਪਰਮੇਸ਼ਵਰ ਜੀ ਉਹਨਾਂ ਭੈਣਾਂ ਨੂੰ ਗਰਭ ਦਾ ਫਲ ਤੁਸੀਂ ਦੇ ਚੁੱਕੇ ਜੋ, ਦੇ ਚੁੱਕੇ ਜੋ ਪਿਤਾ। ਇਸ ਵਚਨ ਦੇ ਅਨੁਸਾਰ ਵੀ ਤੁਸੀਂ ਉਹਨਾਂ ਸਭ ਭੈਣਾਂ ਨੂੰ ਉਹ ਗਰਭ ਦਾ ਫਲ ਦੇ ਚੁੱਕੇ ਦੇ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਖੁਦਾ, ਭਜਨ ਸੰਹਿਤਾ ਦੇ ਵਿੱਚ, ਜ਼ਬੂਰ ਦੇ ਵਿੱਚ ਲਿਖਿਆ, ਇੱਕ ਸੌ ਅਠਾਈ ਦੀ ਤਿੰਨ ਦੇ ਵਿੱਚ ਲਿਖਿਆ ਹੈ ਖੁਦਾਵੰਦ ਖੁਦਾ ਮੇਰੇ ਯਹੋਵਾ ਪਰਮੇਸ਼ਵਰ ਜੀ ਕਿ ਜੋ ਤੁਹਾਡੇ ਵਿੱਚ ਚੱਲਦੇ ਆ, ਚੱਲਦੇ ਆ, ਜੋ ਤੁਹਾਡੇ ਭੈ ਦੇ ਵਿੱਚ ਚੱਲਦੇ ਆ ਮੇਰੇ ਪਿਆਰੇ ਪ੍ਰਭੂ ਜੀ, ਉਸ ਦੀ ਪਤਨੀ ਫਲਦਾਰ ਹੋਵੇਗੀ, ਉਸ ਦੀ ਪਤਨੀ ਫਲਦਾਰ ਹੋਵੇਗੀ। ਖੁਦਾਵੰਦ ਖੁਦਾ, ਅੱਜ ਉਹਨਾਂ ਭੈਣਾਂ ਨੂੰ ਤੁਸੀਂ ਬੱਚਿਆਂ ਦੇ ਨਾਲ ਫਲਦਾਰ ਬਣਾ ਚੁੱਕੇ ਜੋ, ਫਲਦਾਰ ਬਣਾ ਚੁੱਕੇ ਜੋ ਖੁਦਾਵੰਦ ਖੁਦਾ, ਜੋ ਤੁਹਾਡਾ ਆਦਰ ਕਰਦੇ ਆ, ਜੋ ਤੁਹਾਡਾ ਆਦਰ ਕਰਦੇ ਆ, ਭੈ ਰੱਖਦੇ ਆ ਪ੍ਰਭੂ ਜੀ, ਜੋ ਤੁਹਾਡੇ ਵਿੱਚ ਚੱਲਦੇ ਆ ਮੇਰੇ ਪਰਮੇਸ਼ਵਰ ਜੀ, ਨਿਸ਼ਚੈ ਇਸ ਵਚਨ ਦੇ ਅਨੁਸਾਰ ਖੁਦਾਵੰਦ ਖੁਦਾ ਤੁਸੀਂ ਉਹਨਾਂ ਨੂੰ ਬੱਚੇ ਦੀ ਆਸ਼ੀਸ਼ ਦੇ ਚੁੱਕੇ ਜੋ, ਉਹ ਬਲੈਸਿੰਗ ਦੇ ਚੁੱਕੇ ਜੋ ਖੁਦਾਵੰਦ ਖੁਦਾ, ਉਹ ਬਲੈਸਿੰਗ ਦੇ ਚੁੱਕੇ ਜੋ ਖੁਦਾਵੰਦ ਖੁਦਾ। ਮੇਰੇ ਯਹੋਵਾ ਪਿਤਾ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਜਿਨ੍ਹਾਂ ਦੇ ਕੋਲ ਔਲਾਦ ਨਹੀਂ ਹੈ ਮੇਰੇ ਪ੍ਰਭੂ, ਯਸ਼ਾਇਆ ਚੁਰੰਜਾ ਦੀ ਇੱਕ ਦੇ ਅਨੁਸਾਰ ਜਿਵੇਂ ਲਿਖਿਆ ਆ, ਹੇ ਬਾਂਝ ਤੂੰ ਜੋ ਜਣੀ ਨਹੀਂ, ਜਕਾਰਾ ਗਜਾ, ਖੁੱਲ ਕੇ ਜਕਾਰਾ ਗਜਾ, ਜਿਸ ਨੂੰ ਪੀੜਾਂ ਨਹੀਂ ਲੱਗੀਆਂ, ਜੋ ਤਿਆਗੀ ਹੋਈ ਦੇ ਬੱਚੇ ਸੁਹਾਗਣ ਦੇ ਬੱਚਿਆਂ ਨਾਲੋਂ ਵੱਧ ਹਨ, ਯਹੋਵਾ ਦਾ ਬਚਨ ਹੈ। ਇਹ ਮੇਰੇ ਪਿਆਰੇ ਪ੍ਰਭੂ ਜੀ, ਇਸ ਵਚਨ ਦੇ ਅਨੁਸਾਰ ਵੀ ਖੁਦਾਵੰਦ ਖੁਦਾ ਤੁਸੀਂ ਸਭ ਉਹਨਾਂ ਭੈਣਾਂ ਨੂੰ ਉਹ ਬੱਚੇ ਦੀ ਆਸ਼ੀਸ਼ ਦੇ ਚੁੱਕੇ ਜੋ, ਉਹ ਬੱਚੇ ਦੀ ਆਸ਼ੀਸ਼ ਦੇ ਚੁੱਕੇ ਜੋ, ਦੇ ਚੁੱਕੇ ਜੋ ਪਿਤਾ। ਇਹ ਸ਼ਰਮਿੰਦਗੀ ਨੂੰ ਤੁਸੀਂ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਖਤਮ ਕਰ ਚੁੱਕੇ ਜੋ, ਖਤਮ ਕਰ ਚੁੱਕੇ ਜੋ। ਮੇਰੇ ਪ੍ਰਭੂ ਜੀ, ਇੱਕ ਵਚਨ ਨਹੀਂ ਆ, ਬਹੁਤਾਇਤ ਦੇ ਨਾਲ ਬਹੁਤ ਸਾਰੇ ਵਚਨ ਆ ਜਿਨ੍ਹਾਂ ਦੇ ਵਿੱਚ ਤੁਸੀਂ ਵਾਅਦਾ ਕੀਤਾ ਹੈ, ਵਾਅਦਾ ਕੀਤਾ ਹੈ। ਉਹਨਾਂ ਵਾਅਦਿਆਂ ਦੇ ਅਨੁਸਾਰ ਪ੍ਰਭੂ ਅਸੀਂ ਮੰਗਦੇ ਹਾਂ। ਪ੍ਰਭੂ ਅਸੀਂ ਇਹਨਾਂ ਵਾਅਦਿਆਂ ਦੇ ਅਨੁਸਾਰ ਮੰਗਦੇ ਹਾਂ ਕਿ ਹਰੇਕ ਦੇ ਜੀਵਨ ਦੇ ਵਿੱਚ ਤੁਸੀਂ ਆਪਣੇ ਆਪਣੀ ਤਾਕਤ ਨੂੰ, ਸਾਮਰਥ ਨੂੰ ਪ੍ਰਗਟ ਕਰ ਚੁੱਕੇ ਜੋ, ਪ੍ਰਗਟ ਕਰ ਚੁੱਕੇ ਜੋ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਪ੍ਰਭੂ ਜੀ। ਸਭ ਗੱਲਾਂ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਮੇਰੀ ਅੱਜ ਦੀ ਰਾਤ ਦੇ ਵਿੱਚ ਇੱਕ ਖਾਸ ਪ੍ਰਾਰਥਨਾ ਵਾ ਉਹਨਾਂ ਸਭ ਭੈਣਾਂ ਦੇ ਲਈ, ਉਹਨਾਂ ਸਭ ਭਾਈਆਂ ਦੇ ਲਈ ਕਿ ਜੋ ਬੇਔਲਾਦ ਆ, ਜਿਨ੍ਹਾਂ ਦੇ ਕੋਲ ਔਲਾਦ ਨਹੀਂ ਆ। ਖੁਦਾਵੰਦ ਖੁਦਾ ਤੁਹਾਡੇ ਇਹਨਾਂ ਸਭ ਵਚਨਾਂ ਦੇ ਅਨੁਸਾਰ ਅੱਜ ਹਰ ਇੱਕ ਦੀ ਝੋਲੀ ਭਰ ਚੁੱਕੀ ਆ, ਭਰ ਚੁੱਕੀ ਆ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਭੈਣ ਭਰਾ ਉਹ ਗਵਾਹੀ ਦੇ ਨਾਲ ਆ ਚੁੱਕਾ ਹੈ ਖੁਦਾਵੰਦ ਖੁਦਾ, ਉਹ ਗਵਾਹੀ ਦੇ ਨਾਲ ਆ ਚੁੱਕਾ ਹੈ ਮੇਰੇ ਖੁਦਾਵੰਦ ਖੁਦਾ। ਇਹ ਵੱਡੀਆਂ ਗਵਾਹੀਆਂ ਇਹਨਾਂ ਦੀਆਂ ਜੀਵਨਾਂ ਦੇ ਵਿੱਚ ਪ੍ਰਗਟ ਹੋ ਚੁੱਕੀਆਂ ਨੇ, ਕਿਉਂਕਿ ਇਹ ਸਭ ਵਾਅਦੇ ਤੁਸੀਂ ਲਿਖਤ ਦੇ ਵਿੱਚ ਦਿੱਤੇ ਆ, ਲਿਖਤ ਦੇ ਵਿੱਚ ਦਿੱਤੇ ਆ। ਤੇ ਖੁਦਾਵੰਦ ਖੁਦਾ ਲਿਖੀ ਹੋਈ ਚੀਜ਼ ਤੋਂ ਤੇ ਇਨਸਾਨ ਵੀ ਉਹਨੂੰ ਪੂਰਾ ਕਰ ਦਿੰਦਾ। ਇੱਥੇ ਤੇ ਪ੍ਰਭੂ ਤੁਸੀਂ ਆਪ ਜੋ, ਆਪ ਜੋ ਖੁਦਾਵੰਦ ਖੁਦਾ, ਉਹ ਤੁਹਾਡਾ ਵਚਨ ਦੱਸਦਾ ਵਾ ਕਿ ਜੋ ਸੋਚਾਂ ਤੁਸੀਂ ਸਾਡੇ ਲਈ ਸੋਚੀਆਂ ਆ ਉਹ ਸ਼ਾਂਤੀ ਦੀਆਂ ਵਾ, ਉਹ ਭਲਾਈ ਦੀਆਂ ਵਾ। ਇਹਨਾਂ ਸੋਚਾਂ ਨੂੰ ਜੋ ਤੁਸੀਂ ਸਾਡੇ ਵਿਖੇ ਸੋਚਦੇ ਜੋ ਸਾਡੇ ਜੀਵਨਾਂ 'ਚ ਪੂਰਾ ਕਰ ਚੁੱਕੇ ਜੋ, ਉਹਨਾਂ ਭੈਣਾਂ ਉਹਨਾਂ ਭਰਾਵਾਂ ਦੇ ਜੀਵਨਾਂ 'ਚ ਪੂਰਾ ਕਰ ਚੁੱਕੇ ਜੋ, ਜੋ ਬੇਔਲਾਦ ਹੈ ਖੁਦਾਵੰਦ ਖੁਦਾ। ਮੇਰੇ ਪ੍ਰਭੂ ਜੀ, ਜਿੰਨੇ ਵੀ ਖੁਦਾਵੰਦ ਖੁਦਾ ਇਸ ਸਮੇਂ ਇਸ ਪ੍ਰਾਰਥਨਾ ਨੂੰ ਕਰ ਰਹੇ ਆ, ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਆ ਪ੍ਰਭੂ, ਹਰ ਇੱਕੋ ਜਨ ਖੁਦਾਵੰਦ ਖੁਦਾ, ਚਾਹੇ ਖੁਦਾਵੰਦ ਖੁਦਾ ਆਪਣੇ ਕੋਈ ਰਿਸ਼ਤੇਦਾਰ ਭੈਣ ਭਰਾਵਾਂ ਦੇ ਲਈ ਵੀ ਕਿਉਂ ਨਹੀਂ ਮੰਗ ਰਿਹਾ, ਅੱਜ ਉਹਨਾਂ ਦੇ ਦੁਆਰਾ ਵੀ ਤੁਸੀਂ ਖੁਦਾਵੰਦ ਖੁਦਾ ਸਭਨਾਂ ਦੀ ਪ੍ਰਾਰਥਨਾ ਨੂੰ ਸੁਣ ਚੁੱਕੇ ਜੋ, ਸੁਣ ਚੁੱਕੇ ਜੋ ਪ੍ਰਭੂ ਜੀ, ਸੁਣ ਚੁੱਕੇ ਜੋ ਖੁਦਾਵੰਦ ਖੁਦਾ। ਤੁਸੀਂ ਉਹਨਾਂ ਨੂੰ ਗਰਭ ਦਾ ਫਲ ਦੇ ਚੁੱਕੇ ਜੋ, ਦੇ ਚੁੱਕੇ ਜੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਹਾਂ ਪ੍ਰਭੂ ਜੀ, ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੈਂ ਸਭ ਗੱਲਾਂ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪ੍ਰਭੂ। ਅੱਜ ਦੀ ਰਾਤ ਦੇ ਵਿੱਚ ਸਾਡੀ ਇਹ ਪ੍ਰਾਰਥਨਾ ਤੁਸੀਂ ਸੁਣ ਚੁੱਕੇ ਜੋ, ਸੁਣ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ, ਸੁਣ ਚੁੱਕੇ ਜੋ ਖੁਦਾਵੰਦ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪਿਆਰੇ ਪ੍ਰਭੂ ਜੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਖੁਦਾਵੰਦ ਖੁਦਾ ਉਹਨਾਂ ਸਭ ਭੈਣ ਭਰਾਵਾਂ ਦੇ ਜੀਵਨਾਂ ਤੇ ਵੱਡੀਆਂ ਗਵਾਹੀਆਂ ਆ ਚੁੱਕੀਆਂ, ਗਵਾਹੀਆਂ ਆ ਚੁੱਕੀਆਂ ਨੇ ਖੁਦਾਵੰਦ ਖੁਦਾ। ਮੈਂ ਬਲੀਵ ਕਰਦਾ, ਵਿਸ਼ਵਾਸ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਹਾਂ ਪਿਆਰੇ ਪ੍ਰਭੂ ਜੀ। ਹਰੇਕ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਇਸ ਵਿਨਤੀ ਨੂੰ, ਪ੍ਰਾਰਥਨਾ ਨੂੰ ਪ੍ਰਭੂ ਮੈਂ ਤੁਹਾਡੇ ਸਨਮੁਖ ਰੱਖਦਾ ਹਾਂ ਖੁਦਾਵੰਦ ਖੁਦਾ। ਤੁਸੀਂ ਇਸ ਦੁਆ ਨੂੰ, ਪ੍ਰਾਰਥਨਾ ਨੂੰ ਸੁਣ ਲਿਆ ਤੇ ਪੂਰਾ ਕਰ ਦਿੱਤਾ ਹੈ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਔਰ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਮੈਂ ਮੰਗ ਲੈਂਦਾ ਹਾਂ, ਆਮੀਨ, ਆਮੀਨ, ਆਮੀਨ। ਹਾਲੇਲੂਇਆ।